ਹਾਂਜੀ ਮੈਮ, ਅੱਜ ਜਿਹੜਾ ਬ- ਲਾਲ ਸਿੰਘ ਦੀ ਜਗ੍ਹਾ ਤੇ ਕੀ ਜਿਹੜਾ ਕੰਮ ਸ਼ੁਰੂ ਹੋ ਰਿਹਾ ਹੈ?
ਅ, ਮੇਰਾ ਨਾਮ ਬਲਜੀਤ ਕੌਰ ਹੈ। ਬਾਈ ਪ੍ਰੋਫੈਸ਼ਨ ਮੈਂ ਡਾਕਟਰ ਹਾਂ ਤੇ ਇਸ ਵੇਲੇ ਮੈਂ Indian National Trust for Art and Cultural Heritage ਦੇ ਬਿਹਾਫ ਤੇ, ਤਰਨਤਾਰਨ ਚੈਪਟਰ ਦੇ ਬਿਹਾਫ ਤੇ ਇੱਥੇ ਹਾਂ। ਇਹ ਪਿੰਡ ਧੁੰਨ ਢਾਈ ਵਾਲਾ ਹੈ, ਜਿੱਥੇ ਕਿ ਸਾਰਾਗੜ੍ਹੀ ਦੇ ਸ਼ਹੀਦ ਨਾਇਕ ਲਾਲ ਸਿੰਘ ਜੀ ਦੀ ਜਨਮ ਸਥਾਨ ਹੈ। ਉਹਨਾਂ ਨੇ ਆਪਣਾ ਕਾਫੀ ਸਮਾਂ ਇੱਥੇ ਬਿਤਾਇਆ ਤੇ ਉਹਨਾਂ ਦੇ ਸਿੰਘਣੀ ਵੀ ਅ, ਇਸੇ ਹੀ ਪਿੰਡ 'ਚ ਰਹੇ। ਤੇ ਇਹ ਜਿਹੜਾ ਘਰ ਹੈ, ਜਗ੍ਹਾ ਹੈ, ਇਹ ਉਹਨਾਂ ਦੀ ਜਗ੍ਹਾ ਹੈ। ਐਂਡ ਜਿਹੜਾ ਕਰੰਟ ਉਪਰਾਲਾ ਹੈ, ਇੱਥੇ ਇੱਕ ਵਿਰਾਸਤੀ ਖੂਹ ਹੈ ਜਿਹੜਾ ਆਪਾਂ ਨੂੰ ਪਿੱਛੇ ਨਜ਼ਰ ਆ ਰਿਹਾ। ਤੇ ਵਿਰਾਸਤੀ ਖੂਹ 'ਚ ਕੁਝ ਪੁਰਾਣੇ ਟਾਈਮ ਤੋਂ ਸਾਰੇ ਪਿੰਡ ਵਾਲੇ ਦੱਸਦੇ ਆ ਕਿ ਇਹ ਨੀਵੀਂ ਹੁੰਦੀ ਸੀ ਜਗ੍ਹਾ ਤੇ ਉਹਦੇ ਕਰਕੇ ਪਾਣੀ ਜਿਹੜਾ ਵਿੱਚ ਜਾ ਕੇ ਤੇ ਖੂਹ ਅੰਦਰੋਂ ਪਾਣੀ ਨਹੀਂ ਆ ਰਿਹਾ। ਨਿੱਕੀ ਇੱਟ ਦਾ ਖੂਹ ਬਣਿਆ ਹੋਇਆ। ਸੋ ਵਿਰਾਸਤ ਨੂੰ ਸੰਭਾਲਣ ਵਾਸਤੇ ਤੇ ਸ਼ਹੀਦਾਂ ਦੀ ਜਗ੍ਹਾ ਨੂੰ ਸੰਭਾਲਣ ਵਾਸਤੇ ਇਹ ਪਿੰਡ ਦੇ ਸਰਪੰਚ ਸਾਹਿਬ ਤੇ ਜਿਹੜੇ ਮੋਤਬਰ ਨੇ ਇੱਥੋਂ ਦੀ ਆਰਗੇਨਾਈਜੇਸ਼ਨ ਦੇ, ਸਾਰਾਗੜ੍ਹੀ ਵਾਲਿਆਂ ਦੇ, ਉਹਨਾਂ ਵੱਲੋਂ ਇਹ ਉਪਰਾਲਾ ਸ਼ੁਰੂ ਕੀਤਾ ਗਿਆ ਹੈ। ਅਸੀਂ ਸਾਰੇ ਰਲ ਮਿਲ ਕੇ ਚਾਹੁੰਦੇ ਹਾਂ ਕਿ ਇਹਦੇ ਅਹ, ਇਹਨੂੰ ਰਿਸਟੋਰ ਕੀਤਾ ਜਾਵੇ। ਅ, ਦੇਖੋ, ਵਿਰਾਸਤ ਵਿੱਚ ਬਹੁਤ ਸਾਰੀਆਂ ਚੀਜ਼ਾਂ ਆ ਜਾਂਦੀਆਂ ਤੇ ਜਿਹੜਾ ਜਦੋਂ ਕੋਈ ਵੀ ਕੌਮ ਆਪਣੀ ਵਿਰਾਸਤ ਨਾਲੋਂ ਟੁੱਟ ਜਾਂਦੀ ਆ ਤੇ ਉਹ ਫਿਰ ਕੋਈ ਵੀ ਉਹਨੂੰ ਵੱਢ ਕੇ, ਛੋਟੇ ਛੋਟੇ ਟਹਿਣੀਆਂ ਨੂੰ ਛਾਂਗ ਕੇ ਤੇ ਚੁੱਲ੍ਹੇ 'ਚ ਡਾਹ ਲੈਂਦਾ ਹੈ। ਲੇਕਿਨ ਜਿਹੜਾ ਸਾਡਾ ਵਿਰਾਸਤ ਸੰਭਾਲ ਵਾਲਾ ਕੰਮ ਹੈ, ਜੋ ਧੁੰਨ ਢਾਈ ਵਾਲੇ ਦੇ ਸਾਰੀ ਸੰਗਤ ਨੇ ਮਿਲ ਕੇ ਕੀਤਾ ਹੋਇਆ, ਇਹ ਬਹੁਤ ਸ਼ਲਾਘਾਯੋਗ ਹੈ। ਐਂਡ ਬਹੁਤ ਸਾਰੀ ਦੁਨੀਆ ਨੂੰ ਨਹੀਂ ਪਤਾ ਐਂਡ ਸਾਰਿਆਂ ਨੂੰ ਪਤਾ ਦੱਸਣਾ ਜ਼ਰੂਰੀ ਹੈ। ਐਂਡ ਤੁਹਾਡੇ ਚੈਨਲ ਦੇ ਮਾਧਿਅਮ ਤੇ ਮੈਂ ਗੁਜ਼ਾਰਿਸ਼ ਕਰਾਂਗੀ ਕਿ ਜਿਹੜਾ ਵੀ ਸੁਣ ਰਿਹਾ ਹੈ ਮੇਰੀ ਗੱਲ ਨੂੰ, ਜਿਹੜਾ ਵੀ ਇਸ ਵੀਡੀਓ ਨੂੰ ਦੇਖ ਰਿਹਾ ਹੈ, ਉਹ ਇਸ ਸਥਾਨ ਤੇ ਜ਼ਰੂਰ ਆਵੇ। ਸ਼ਹੀਦਾਂ ਦੀ ਜਗ੍ਹਾ ਹੈ, ਪਰ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ ਇੱਥੋਂ ਕਿ ਜ਼ਿੰਦਗੀ 'ਚ ਕਿਵੇਂ ਜ਼ਿੰਦਗੀ ਜੀਣੀ ਚਾਹੀਦੀ ਆ। ਸਾਰਾਗੜ੍ਹੀ ਦੀ ਮੂਵੀ ਸਾਰਿਆਂ ਨੇ ਦੇਖੀ ਆ, ਕੇਸਰੀ ਮੂਵੀ, ਉਹਦੇ ਵਿੱਚ ਈਸ਼ਰ ਸਿੰਘ ਜੀ ਦੇਖੇ ਨੇ ਤੇ ਲਾਲ ਸਿੰਘ ਜੀ ਵੀ ਦੇਖੇ ਨੇ। ਤੇ ਜੇ ਲਾਲ ਸਿੰਘ ਜੀ ਨੂੰ ਮਹਿਸੂਸ ਕਰਨਾ ਹੈ, ਉਹਨਾਂ ਦੇ ਬੱਚਿਆਂ ਨੂੰ ਮਹਿਸੂਸ ਕਰਨਾ ਹੈ, ਉਹਨਾਂ ਦੇ ਬੱਚਿਆਂ ਦੇ ਬੱਚਿਆਂ ਨੂੰ ਮਹਿਸੂਸ ਕਰਨਾ ਹੈ, ਉਹਨਾਂ ਦੇ ਨਾਲ ਰਹਿਣ ਵਾਲਿਆਂ ਨੂੰ ਮਹਿਸੂਸ ਕਰਨਾ ਹੈ, ਤੇ ਸਭ ਨੂੰ ਇੱਥੇ ਆਉਣਾ ਚਾਹੀਦਾ। ਇਸ ਵੇਲੇ ਇਹ ਸੇਵਾ ਸਰਪੰਚ ਸਾਹਿਬ ਤੇ ਇੱਥੋਂ ਦੀ ਸੰਗਤ ਨਾਲ ਮਿਲ ਕੇ ਕਰ ਰਹੀ ਆ। ਤੇ ਅਸੀਂ ਪਹਿਲਾਂ ਮਿੱਟੀ ਪੁੱਟਾਂਗੇ, ਉਸ ਤੋਂ ਬਾਅਦ ਜਿਹੜੀ ਨਿੱਕੀ ਇੱਟ ਦਾ ਖੂਹ ਆ, ਉਹਦੀ ਚਿਣਾਈ ਪੁਰਾਤਨ ਤਰੀਕੇ ਨਾਲ ਕਰਕੇ ਇਹਨੂੰ ਰਿਸਟੋਰ ਕਰਨ ਦੀ ਕੋਸ਼ਿਸ਼ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਦਾਰ ਸੁਰਜੀਤ ਸਿੰਘ, ਪਿੰਡ ਧੁੰਨ ਢਾਏ ਵਾਲਾ, ਵਿਰਾਸਤੀ ਨਾਇਕ ਲਾਲ ਸਿੰਘ ਸਾਰਾਗੜ੍ਹੀ।
ਅਸੀਂ ਇੱਥੇ ਰਲ ਮਿਲ ਕੇ ਸਾਰੇ ਨਗਰ ਨੇ ਤੇ ਸਮੁੱਚਾ ਇਹਨਾਂ ਦਾ ਲਾਲ ਸਿੰਘ ਦਾ ਪਰਿਵਾਰ ਜਿਹੜਾ ਅੱਜ ਕੱਲ੍ਹ ਨਕੋਦਰ, ਅਮਰੀਕਾ, ਕੈਨੇਡਾ, ਇੰਗਲੈਂਡ ਬੈਠੇ ਆ, ਉਹਨਾਂ ਦਾ ਬਹੁਤ ਵੱਡੀ ਪੱਧਰ ਤੇ ਸਹਿਯੋਗ ਆ। ਉਸ ਤੋਂ ਬਾਅਦ ਅੱਜ ਇਸ ਘੜੀ ਦੇ ਵਿੱਚ ਡਾਕਟਰ ਬਲਜੀਤ ਕੌਰ, ਇਹਨਾਂ ਨਾਲ ਦੋ ਜਰਨੈਲ, general Balwinder Singh, general L K Gupta Delhi ਤੋਂ ਪਚਾਸੀ ਸਾਲ ਦੀ ਉਮਰ ਵਾਲਾ ਇੱਥੇ ਪਹੁੰਚੇ ਆਣ ਕੇ। ਅਸੀਂ ਇਸ ਟੀਮ ਦਾ ਨਗਰ ਵੱਲੋਂ, ਪਰਿਵਾਰ ਵੱਲੋਂ ਤੇ ਇਸ ਮੌਕੇ ਦੀ ਪੰਚਾਇਤ ਵੱਲੋਂ ਤਹਿ ਦਿਲੋਂ ਧੰਨਵਾਦ ਤੇ ਇਹਨਾਂ ਨੂੰ ਲੰਮੀਆਂ ਉਮਰਾਂ ਤੇ ਇਹਨਾਂ ਦੀ ਕਾਮਨਾ ਕਰਦੇ ਕਿ ਇਸੇ ਤਰ੍ਹਾਂ ਸਾਡੇ ਨਾਲ ਸਹਿਯੋਗ ਦੇਣ, ਅਸੀਂ ਵੱਧ ਚੜ੍ਹ ਕੇ ਇੱਥੋਂ ਦਾ ਨਾਲ ਰਲ ਮਿਲ ਕੇ ਕੰਮ ਕਰੀਏ। ਜਿੱਥੋਂ ਤੱਕ ਇਹ ਰਹਿਣ ਦਾ ਸਵਾਲ ਇੱਥੋਂ ਦਾ, ਇਹ ਮੌਕੇ ਦੀਆਂ ਪੰਚਾਇਤਾਂ ਸਮੇਂ-ਸਮੇਂ ਦੀਆਂ ਤੇ ਇਲਾਕਾ, ਨਗਰ ਤੇ ਪ- ਪ- ਪਰਿਵਾਰ, ਉਹਨਾਂ ਦੇ ਸਹਿਯੋਗ ਨਾਲ ਇੱਥੋਂ ਤੱਕ ਅਸੀਂ ਪਹੁੰਚੇ ਹਾਂ। ਇਹ ਬਿਲਕੁਲ ਜੰਗਲ, ਬਿਲਕੁਲ ਜੰਗਲ ਟਾਈਪ ਸੀ ਜਦੋਂ ਕਿ ਆਣ ਕੇ ਇੱਥੇ ਅਸੀਂ ਸ਼ੁਰੂ ਕੀਤਾ ਤੇ ਅੱਜ ਬੜੀ ਕਿਰਪਾ ਮਹਾਰਾਜ ਦੀ, ਹੁਣ ਰਹਿੰਦੀ ਖੁੰਦੀ ਇਹਨਾਂ ਨੇ ਸਾਡੀ ਬਾਂਹ ਫੜਦੀ ਆ। ਅਸੀਂ ਇਹਨਾਂ ਦੀ ਬਾਂਹ ਵੀ ਨਹੀਂ ਛੱਡਾਂਗੇ ਜਦ ਤੱਕ ਕਿ ਕਿਤੇ ਸਾਡਾ ਨਾਲ ਅਹ, ਅੱਗੇ ਹੋਰ ਕੰਮ ਨਹੀਂ ਤੁਰਦਾ, ਅਸੀਂ ਇਹਨਾਂ ਦੇ ਨਾਲ ਰਵਾਂਗੇ। ਤੇ ਬਾਕੀ ਜਿਸ ਤਰ੍ਹਾਂ ਇਹਨਾਂ ਨੇ ਭੈਣ ਜੀ ਨੇ ਕਿਹਾ ਇੱਥੇ ਆਉਣ ਬਾਰੇ, ਅਸੀਂ ਹਰ ਇੱਕ ਨੂੰ ਖੁੱਲ੍ਹਾ ਸੱਦਾ ਦਿੰਦੇ ਹਾਂ। ਮੇਰੀ ਇੱਕ ਸਾਰੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਨਗਰ ਅੱਗੇ ਵੀ, ਇਹਨੂੰ ਇੱਕ ਘਰ ਦਾ ਨਾ ਬਣਾਓ, ਇੱਕ ਪਿੰਡ ਦਾ ਨਾ ਬਣਾਓ, ਇਹ ਸਾਡੇ ਸਮੁੱਚੇ ਪੰਜਾਬ ਦਾ, ਸਾਡੇ ਇੰਡੀਆ ਦਾ। ਫਿਰ ਪੁੱਛੋ ਦੇ ਇੰਗਲੈਂਡ ਦੇ ਵਿੱਚ ਇਹਨਾਂ ਦਾ ਬੁੱਤ ਬਣੇ ਆ, ਉੱਥੇ ਲੱਗੇ ਆ। ਇਹ ਇੰਗਲੈਂਡ ਤੋਂ ਸ਼ੁਰੂ ਹੋ ਕੇ ਅੱਜ ਸਾਡੇ ਨਗਰ ਨੂੰ ਸਾਨੂੰ ਸ਼ਾਬਾਸ਼ ਮਿਲਦੀ ਆ, ਕੁਰਬਾਨੀ ਦੀ ਉਹਨਾਂ ਦੀ ਮ- ਨਿੱਘ ਮਾਣਨ ਦਾ ਮੌਕਾ, ਸਾਨੂੰ ਸੇਵਾ ਕਰਨ ਦਾ ਮੌਕਾ ਮਿਲਿਆ। ਮੇਰੇ ਹੱਥ ਬੰਨ੍ਹ ਕੇ ਬੇਨਤੀ ਆ ਵੀ ਇਹ ਸਾਰੇ ਇਲਾਕੇ ਦਾ, ਹਿੰਦੁਸਤਾਨ ਦੇ ਇਲਾਕੇ ਦਾ ਵਾ ਇਹ ਸ਼ਹੀਦ, ਸਾਡਾ ਕੱਲਿਆਂ ਦਾ ਨਹੀਂ। ਇੱਥੇ ਸਾਡੇ ਸੈਨਿਕ ਵੀਰ ਆਉਂਦੇ ਆ, ਵੱਧ ਤੋਂ ਵੱਧ ਲਾਈਨ ਲੱਗ ਜਾਂਦੀ ਜਦੋਂ ਇੱਥੇ ਅਸੀਂ ਪੰਦਰਾਂ ਅਗਸਤ ਇਹਨਾਂ ਦਾ ਦਿਨ ਮਨਾਉਂਦੇ ਆ। ਵੈਸੇ ਬਾਰਾਂ ਵਾ, ਪੰਦਰਾਂ ਸਤੰਬਰ, ਵੈਸੇ ਅਸੀਂ ਬਾਰਾਂ ਵਾ, ਵੈਸੇ ਅਸੀਂ ਮਨਾਉਂਦੇ ਆ ਪੰਦਰਾਂ ਨੂੰ, ਕਿ ਪਰਿਵਾਰ ਦੀਆਂ ਮਜਬੂਰੀਆਂ ਕਰਕੇ। ਉਦੋਂ ਇੱਥੇ ਸਾਡੇ ਸੈਨਿਕ ਵੀਰ ਇਲਾਕੇ ਦੇ ਬਹੁਤ ਵੱਡੀ ਪੱਧਰ ਤੇ ਆਉਂਦੇ ਆ। ਫਿਰ ਇੱਥੇ ਸਭ ਤੋਂ ਵੱਡੀ ਗੱਲ, ਤਿੰਨ ਦਫਾ ਬ੍ਰਿਟਿਸ਼ ਆਰਮੀ ਆ ਚੁੱਕੀ, ਜਿਹਦੇ 'ਚ ਮੇਜਰ ਜਨਰਲ, ਬ੍ਰਿਗੇਡੀਅਰ ਰੈਂਕ ਦੇ ਅਸੀਂ ਜਿਹੜੇ ਚੰਗੇ ਚੰਗੇ ਅਹੁਦਿਆਂ ਦੇ ਸਾਡੇ ਅਮ, ਸਿੱਖ ਵੀਰ ਬਾਹਰ ਬਹਾਦਰੀਆਂ ਕੀਤੀਆਂ ਜਾਂ ਚੰਗੇ ਅਹੁਦੇ ਰਹੇ, ਉਹਨਾਂ ਦੀਆਂ ਫੋਟੋ ਬਣਾਈਆਂ। ਅਸੀਂ ਹੋਰ ਵੀ ਇਹਦੇ ਗਾਂਹ ਆਸ ਕਰਦੇ ਹਾਂ ਕਿ ਗਾਂਹ ਵੱਧ ਤੋਂ ਵੱਧ ਹੋਰ ਵੀ ਜੋ ਕੋਈ ਸੇਵਾ ਕਰਨੀ ਆ ਉਹ ਕਰਾਂਗੇ। ਬਾਕੀ ਮੈਂ ਇੱਕ ਹੋਰ ਸ- ਜਿਸ ਤਰ੍ਹਾਂ ਭੈਣ ਜੀ ਨੇ ਦੱਸਿਆ ਵੀ ਆਉਣ, ਅਸੀਂ ਕਹਿੰਦੇ ਵੀ ਜਿਹੜੇ ਵੀ ਜਿਨ੍ਹਾਂ ਨੇ ਸਾਡੇ ਦੇਸ਼ ਵਾਸਤੇ ਰਾਖੀ ਕੀਤੀ, ਜਨ ਕੁਰਬਾਨੀਆਂ ਕੀਤੀਆਂ, ਜਾਨਾਂ ਵਾਰੀਆਂ, ਉਹਨਾਂ ਦੀਆਂ ਫੋਟੋਆਂ ਲਓ, ਇੱਥੇ ਲਿਆ ਕੇ ਲਾਈਏ। ਅਸੀਂ ਉਹਨਾਂ ਨੂੰ ਖੁੱਲ੍ਹਾ ਸੱਦਾ, ਅਸੀਂ ਵੱਧ ਤੋਂ ਵੱਧ ਨਾਲ ਉਹਨਾਂ ਦੇ ਸਹਿਯੋਗ ਦੇਵਾਂਗੇ, ਉਹ ਸਾਡਾ ਸਹਿਯੋਗ ਦੇਣ। ਤੇ ਮੈਂ ਫਿਰ ਦੁਬਾਰਾ ਬੇਨਤੀ ਕਰਦਾ ਕਿ ਸਾਡੇ ਪਿੰਡ ਦਾ ਨੀਗਾ, ਇਹ ਸਾਡੇ ਇਲਾਕੇ ਦਾ, ਸਾਡੇ ਹਿੰਦੁਸਤਾਨ ਦਾ, ਸਾਡੇ ਪੰਜਾਬ ਦਾ ਹੀਰੋ ਆ। ਅਸੀਂ ਹੀਰੋ ਦੀ ਗਾਂਹ ਇਹਨੂੰ ਤਰੱਕੀ ਕਰਨੀ ਆ। ਬਾਕੀ ਨਕੋਦਰ ਪਰਿਵਾਰ ਬੈਠਾ, ਉਹ ਸਾਨੂੰ ਬਹੁਤ ਜ਼ਿਆਦਾ ਵੱਡੀ ਸੇਵਾ ਕਰਦਾ ਆ। ਨਾਲ ਜ਼ਮੀਨ ਤੋਂ ਉਹਨਾਂ ਸਾਨੂੰ ਦੋ ਕਨਾਲਾਂ ਲੈ ਦਿੱਤੀ ਆ, ਉਹ ਅਸੀਂ ਹੁਣ ਉਹਦੇ ਤੇ ਵੀ ਅਸੀਂ ਕੰਮ ਸ਼ੁਰੂ ਕਰ ਦੇਣਾ। ਇਹਨਾਂ ਸਰਪੰਚ ਉਹਨਾਂ ਨੇ ਬਹੁਤ ਧੰਨਵਾਦ, ਇਹਨਾਂ ਨੇ ਸਾਨੂੰ ਉਹ ਮਤਾ ਪਾ ਕੇ ਅੱਜ ਹੁਣੀ ਕਹਿਤਾ ਵੀ ਉਹਦੀ ਵੀ ਸਾਨੂੰ ਮਟੀਰੀਅਲ ਆਉਣਾ ਸ਼ੁਰੂ ਹੋ ਜਾਊਗਾ। ਅਸੀਂ ਇਹਨਾਂ ਦਾ ਧੰਨਵਾਦ, ਖਾਸ ਕਰਕੇ ਇਹ ਭੈਣ ਜੀ ਨਾਲ ਟੀਮ ਦਾ ਤਹਿ ਦਿਲੋਂ ਮੈਂ ਧੰਨਵਾਦ ਕਰਦਾ। ਇਹਨਾਂ ਕੋ ਕਹਿੰਦਾ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।